ਹਾਂਜੀ ਬਾਈ, ਕਿਵੇਂ ਹੋ ਸਾਰੇ ਜਾਣੇ? ਤੇ ਆ ਸਾਡਾ ਸੁੱਖਾ ਵੀਰ। ਅੱਜ ਅਸੀਂ ਲੈ ਕੇ ਜਾਣਾ ਘੋੜਾ ਖੇਡ ਦੇ ਉੱਤੇ। ਥੱਲੇ ਟ੍ਰੇਲਰ ਧੋਈ ਜਾਂਦੇ ਆ ਤੇ ਤੁਰਾਂਗੇ ਹਲੇ 1:30-2 ਵਜੇ ਤੱਕ। ਉਹਦੀ 30 ਕਿਲੋਮੀਟਰ ਪੈ ਜਾਂਦਾ। ਪਹਿਲਾਂ ਸਾਡੇ ਕਬੂਤਰ ਉੱਡ ਰਹੇ ਨੇ, ਉਹਨਾਂ ਨੂੰ ਉਤਾਰ ਲਈਏ। ਬਸ ਉਹਨਾਂ ਦਾ ਟਾਈਮ ਹੋਇਆ ਹੋਇਆ ਆਉਣੇ ਵਾਲਾ। ਤੇ ਆ ਇੱਧਰ ਵੱਡੇ ਕਬੂਤਰ ਬੈਠੇ ਨੇ ਸਾਰੇ, ਇੱਧਰ ਵੀ ਕਬੂਤਰੀਆਂ ਨੇ। ਆਹ ਵਾਲੇ ਕਬੂਤਰ ਸਾਡੇ ਸਾਰੇ ਬਾਜੀ ਵਾਲੇ ਬੈਠੇ ਨੇ। ਆਹ ਚਾਰ ਨੇ, ਬਾਕੀ ਉੱਡਣ ਲੱਗੇ ਹੋਏ ਨੇ। ਕਬੂਤਰੀਆਂ ਵਿੱਚ ਕਬੂਤਰ ਥੋੜ੍ਹੇ ਜਿਹੇ ਹੀ ਥੱਲੇ ਬਿਠਾਏ ਹੋਏ ਨੇ।
ਇੱਕ ਦੂਰਬੀਨ ਜੀ ਲਿਆ।
ਤੇ ਆਹ ਆਉਣ ਵਾਲੇ ਨੇ ਕਬੂਤਰ ਹੁਣ।
ਉਹਨਾਂ ਨੂੰ ਦੇਖ ਲੜਦੇ ਕਿਹੜਾ ਨੇੜੇ ਆਉਂਦਾ।
ਬਾਕੀ ਤੁਹਾਨੂੰ ਦਿਖਾਉਂਦੇ ਆ ਵੀ ਕਿਵੇਂ ਇਹਨਾਂ ਦਾ ਅਸੀਂ ਬਾਜੀ ਵਾਲੇ ਕਬੂਤਰਾਂ ਦਾ ਦਾਣਾ ਪਾਣੀ ਕਰਦੇ ਹਾਂ ਤੇ ਫਿਰ ਮੁੜ ਕੇ ਤੁਹਾਨੂੰ ਘੋੜਾ ਕਿਵੇਂ ਲੈ ਕੇ ਜਾਂਦੇ ਅਸੀਂ ਤਿਆਰ ਕਰਕੇ ਦਿਖਾਉਂਦੇ ਹਾਂ ਤੁਹਾਨੂੰ। ਤੇ ਆਹ ਸਾਡੇ ਬੰਦੇ ਨੇ ਦੋ, ਇਹਨਾਂ ਦੀ ਨਿਗਾਹ ਉੱਤੇ ਹੀ ਰਹਿੰਦੀ ਆ। ਇਹ ਬੰਦੇ ਪੂਰੇ ਸ਼ਿਕਾਰੀ ਨੇ।
ਉਹਦੇ ਹੀ ਬਣਾ ਦੇ ਕਹਿੰਦਾ।
ਤੇ ਉਹ ਸਾਡਾ ਬੰਦਾ ਇੱਕ ਉਹ ਆ ਗਿਆ। ਆਪਾਂ ਤੁਹਾਨੂੰ ਆਪਣੇ ਕਬੂਤਰ ਦਿਖਾਉਂਦੇ ਆ। ਆਹ ਸਾਰੇ ਬਾਜੀ ਵਾਲੇ ਕਬੂਤਰ ਨੇ ਜਿਹੜੇ ਆਪਾਂ ਹੁਣ ਆਉਣ ਵਾਲੇ ਟਾਈਮ 'ਚ ਬਾਜ਼ੀਆਂ 'ਤੇ ਛੱਡਾਂਗੇ। ਇਹ ਸਾਰੀਆਂ ਕਬੂਤਰੀਆਂ ਨੇ ਤੇ ਆਹ ਆਪਣੇ ਕਬੂਤਰ ਨੇ। ਆਹ ਆਪਣੀ ਕਬੂਤਰੀ ਹੁਣ ਉੱਪਰ ਉੱਡ ਕੇ ਆਈ ਆ ਤੇ ਇਹਨੂੰ ਆਪਾਂ ਹੁਣ ਡੋਲੀ ਦੇ ਵਿੱਚ ਪਾਵਾਂਗੇ। ਹਾਂਜੀ, ਆਹ ਸਾਡਾ ਵੀਰਾ ਲੱਗਿਆ ਹੋਇਆ ਜੀ ਗੱਡੀ ਧੋਣ ਵਾਸਤੇ ਤੇ ਟ੍ਰੇਲਰ ਦੀ ਵੀ ਸਫਾਈ ਕਰ ਰਹੇ ਆ। ਤੇ ਆਹ ਸਾਡਾ ਬਛੇਰਾ, ਇਹਦਾ ਨਾਮ ਚੈਂਪੀਅਨ ਆ ਤੇ ਘੋੜੀ ਦਾ ਨਾਮ ਕਾਲੀ। ਤੇ ਆਹ ਸਾਡੇ ਕੋਲ ਲਾਲ ਰਤਨ ਦਾ ਬਛੇਰਾ, ਮਾਂ ਇਹਦੀ ਐਟਮ ਦੀ ਸੀਗੀ, ਇਹਦਾ ਨਾਮ ਰੂਪ ਰਤਨ ਆ। ਇਹ ਸੁਭਾਅ ਦਾ ਬਾਹਲਾ ਸਾਊ ਆ। ਤੇ ਆਹ ਸਾਡਾ ਰੋਕਟ ਫਲੈਟ ਰੇਸ ਚੈਂਪੀਅਨ, ਤੇ ਅੱਜ ਇਹਦੀ ਖੇਡ ਆ, ਅੱਜ ਇਹਨੂੰ ਰੇਸ 'ਤੇ ਲੈ ਕੇ ਜਾਵਾਂਗੇ। ਇਹ ਸੁਭਾਅ ਦਾ ਠੀਕ ਠੀਕ ਆ। ਤੇ ਆਹ ਜਪਮਨ ਖੜਾ ਜੀ। ਆਹ ਸਾਡਾ ਰੋਕਟ ਜੀ, ਬਸ ਥੋੜ੍ਹੀ ਦੇਰ ਤੱਕ ਇਹਨੂੰ ਲੈ ਕੇ ਤੁਰਦੇ ਆ ਆਪਾਂ। ਆਹ ਸਾਡੇ ਬੰਦੇ ਖੜ੍ਹੇ ਨੇ। ਇਹਨੂੰ ਪਹਿਲਾਂ ਨਲਾਉਣਾ ਆਪਾਂ, ਕਿਉਂਕਿ ਗਰਮੀ ਬਹੁਤ ਆ। ਇਸ ਤੋਂ ਪਹਿਲਾਂ ਨਲਾਉਣਾ ਚਾਹੀਦਾ ਜਾਨਵਰ ਨੂੰ, ਕਿਉਂਕਿ ਗਰਮੀ ਬਹੁਤ ਆ। ਆਹ ਜੀ ਆਪਣਾ ਰੂਪ ਰਤਨ, ਹੁਣ ਇਹਨੂੰ ਆਪਾਂ ਨਲਾਉਣ ਲੱਗੇ ਹੋਏ ਆ। ਇਹ ਤੋਂ ਬਾਅਦ ਵਿੱਚ ਰੋਕਟ ਦੀ ਵਾਰੀ ਆ, ਉਹਨੂੰ ਨਲਾਵਾਂਗੇ। ਥੋੜ੍ਹਾ ਟਾਈਮ ਸੁਕਾ ਕੇ ਉਹਨੂੰ ਫਿਰ ਆਪਾਂ ਚੱਲਾਂਗੇ ਖੇਡ 'ਤੇ ਨੂੰ। ਅਤੇ ਉੱਦਾਂ ਸੁਭਾਅ ਦਾ ਬਹੁਤ ਜ਼ਿਆਦਾ ਸਾਊ ਆ ਘੋੜਾ।
ਹੁਣ ਆਪਣੇ ਰੋਕਟ ਦੀ ਵਾਰੀ ਆ, ਇਹਨੂੰ ਆਪਾਂ ਨਵ੍ਹਾ ਰਹੇ ਹਾਂ ਸ਼ੈਂਪੂ ਲਾ ਕੇ ਇਹਦੇ ਵਾਲਾਂ ਦੇ ਉੱਤੇ, ਜਿਹਦੇ ਕੰਨਾਂ ਦੇ ਵਾਲ ਆਪਾਂ ਟ੍ਰਿਮ ਕੀਤੇ ਸੀ ਤੇ ਗਰਦਨ ਦੇ, ਕਿਉਂਕਿ ਗਰਮੀ ਬਹੁਤ ਆ, ਜਾਨਵਰਾਂ ਨੂੰ ਨਵ੍ਹਾਉਣਾ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ। ਐਨ ਚੰਗੀ ਤਰ੍ਹਾਂ ਇਹਨੂੰ ਹੁਣ ਆਪਾਂ ਨਵ੍ਹਾ ਕੇ ਇਹਨੂੰ ਆਪਣੇ ਖੜ੍ਹਾਵਾਂਗੇ ਇਹਦੇ ਡੱਬੇ ਦੇ ਵਿੱਚ। ਉਸ ਤੋਂ ਬਾਅਦ ਫਿਰ ਆਪਣਾ ਟ੍ਰੇਲਰ ਰੈਡੀ ਆ, ਆਪਾਂ ਗੱਡੀ ਦੇ ਪਿੱਛੇ ਪਾ ਲਿਆ, ਫਿਰ ਆਪਾਂ ਲੈ ਕੇ ਚੱਲਾਂਗੇ ਰੇਸ ਦੇ ਉੱਤੇ। ਬਾਕੀ ਤੁਹਾਨੂੰ ਉੱਥੇ ਜਾ ਕੇ ਦਿਖਾਉਂਦੇ ਹਾਂ ਤੇ ਜਦੋਂ ਆਪਾਂ ਚੱਲਾਂਗੇ ਉਦੋਂ ਤੁਹਾਨੂੰ ਮਿਲਦੇ ਆ ਫਿਰ। ਹਾਂਜੀ, ਹੁਣ ਆਪਾਂ ਚੱਲੇ ਜੀ ਰੇਸ ਦੇ ਉੱਤੇ। ਟ੍ਰੇਲਰ 'ਚ ਆਪਾਂ ਰੋਕਟ ਚੜ੍ਹਾ ਲਿਆ। ਅੱਛਾ ਜੀ, ਸਾਡਾ ਵੀਰ। ਤੇ ਹੁਣ ਆਪਾਂ ਜੀ ਤੁਰਨ ਲੱਗੇ ਆ। ਟਾਈਮ 2:30 ਦਾ ਹੋ ਗਿਆ। ਰੋਕਟ ਆਪਣਾ ਜੀ, ਤੁਹਾਨੂੰ ਹੁਣ ਖੇਡ ਤੇ ਜਾ ਕੇ ਮਿਲਦੇ ਆ ਆਪਾਂ। ਹਾਂਜੀ, ਅੱਜ ਅਸੀਂ ਚੱਲੇ ਆ ਖੇਡ ਤੇ ਘੋੜਾ ਲੈ ਕੇ। ਆਪਣੀ ਘੋੜਿਆਂ ਦੀ ਉੱਥੇ ਫਲੈਟ ਰੇਸਾਂ ਹੋਣੀਆਂ ਨੇ। ਤੇ ਆਹ ਆਪਣਾ ਰੋਕਟ ਆ ਤੇ ਆਹ ਸਾਡਾ ਵੀਰਾ ਸੁੱਖਾ, ਇਹ ਵੀ ਪਿੱਛੇ ਘੋੜੇ ਕੋਲ ਬਹਿੰਦਾ ਹੁੰਦਾ ਆ ਰੋਕਟ ਨੂੰ ਫੜ ਕੇ। ਤੇ ਬਾਕੀ ਹੁਣ ਤੁਹਾਨੂੰ ਉੱਥੇ ਪਹੁੰਚ ਕੇ ਦਿਖਾਉਂਦੇ ਆ ਵੀ ਕੀ ਮਾਹੌਲ ਚਾਲ ਆ ਉੱਥੇ ਦਾ। ਤੇ ਹੁਣ ਅਸੀਂ ਜਾ ਰਹੇ ਆ। ਹਾਂਜੀ, ਅਸੀਂ ਪਹੁੰਚ ਗਏ ਹੁਣ ਆਪਣੀ ਰੇਸ ਦੇ ਉੱਤੇ ਤੇ ਆ ਅਸੀਂ ਰੋਕਟ ਉਰੇ ਬੰਨ੍ਹ ਲਿਆ ਤੇ ਉਧਰ ਵਾਲੇ ਐਂਟਰੀਆਂ ਫੜੀਆਂ ਜਾ ਰਹੀਆਂ ਨੇ। ਤੇ ਆਹ ਖੜ੍ਹੀ ਆ ਘੋੜੀ ਸਾਹਿਬਾ ਪਿੰਡ ਕਨੇਚ ਦੀ ਤੇ ਬਾਕੀ ਘੋੜੇ ਦੂਰ ਦੁਰਾਡੇ ਉਹ ਦੂਰ ਤੱਕ ਖੜ੍ਹੇ ਨੇ। ਥੋੜ੍ਹੀ ਦੇਰ ਤੱਕ ਪਹਿਲੀ ਸ਼ਿਫਟ ਸ਼ੁਰੂ ਹੋ ਜੂਗੀ ਤੇ ਆਪਾਂ ਦੂਜੀ 'ਚ ਲੈ ਕੇ ਚੱਲਾਂਗੇ।
ਵੱਡੇ ਕਾਫਲੇ ਦੇ ਵਿੱਚ ਆਏ ਆ, ਨਿੱਘੀ ਜੀ ਆਇਆਂ।
ਇਹ ਕਾਰਤੂਸ ਹੈ ਜੀ।
ਆ ਰਹੀ ਹੈ ਕਿ ਤੁਸੀਂ ਘਰ ਸਾਡੇ ਆਏ, ਅਸੀਂ ਫੁੱਲੇ ਨਾ ਸਮਾਏ। ਸਾਡੇ ਦਰ ਤਸ਼ਰੀਫ ਲਿਆਇਆਂ ਨੂੰ ਸਾਡੇ ਸਾਰਿਆਂ ਵੱਲੋਂ ਨਿੱਘੀ ਜੀ ਆਇਆਂ, ਮੋਸਟ welcome ਆਖੀ ਜਾ ਰਹੀ ਹੈ। ਗੁਰਮੀਤ ਸਿੰਘ ਜੀ।
ਸਰਦਾਰ ਹਰਨੇਕ ਸਿੰਘ ਜੀ ਮੌਲੀ। ਤੇ ਬਾਈ ਜੀ ਜੋਰਾ ਆਨੰਦਪੁਰ, ਬੱਬਰ ਵਰਮਾ, ਅਕਵਾਨ ਆ ਗਈ ਬਈ। ਇਹ ਬਾਈ ਜੀ ਜੋਰਾ ਆਨੰਦਪੁਰ, ਬੱਬਰ ਵਰਮਾ, ਇਕਬਾਲ ਸਿਆੜ, ਜੁਝਾਰ ਆਨੰਦਪੁਰ, ਦਵਿੰਦਰ ਆਨੰਦਪੁਰ, ਸੂਰਜ ਪੱਖੋਵਾਲ ਕੈਨੇਡਾ, ਇਕਬਾਲ ਸਿੰਘ ਸਿਆੜ, ਕੁਲਵੀਰ ਸਿਆੜ, ਘੋੜਾ Rocket, ਰਾਣਾ ਆਨੰਦਪੁਰ, ਟੱਕਰ ਪੀਟੀ ਊਸ਼ਾ ਅਪ। 22 ਸੈਕਿੰਡ 53 ਪੁਆਇੰਟ ਆ ਬਾਈ ਜੀ ਸਮਾਂ 22।
ਹਾਂਜੀ, ਆਪਣਾ Rocket ਅੱਜ ਭੱਜ ਕੇ ਆ ਗਿਆ, ਦੂਜੇ ਨੰਬਰ ਤੇ ਖੜਾ ਹੈ ਇਸ ਟਾਈਮ ਤੇ 22:53 ਦਾ ਟਾਈਮ ਲੱਗਿਆ ਹੋਇਆ ਇਹਦਾ ਦੂਜਾ। ਤੇ ਹੁਣ ਇਹਨੂੰ ਆਪਾਂ ਰਿਲੈਕਸ ਕਰ ਰਹੇ ਹਾਂ, ਇਹਦੀ ਹਾਰਟ ਬੀਟ ਤੇ ਘੁਮਾ ਰਹੇ ਹਾਂ। ਥੋੜੀ ਦੇਰ ਤੱਕ ਤੁਹਾਨੂੰ ਇਹਦਾ ਸਨਮਾਨ ਚਿੰਨ੍ਹ ਵੀ ਦਿਖਾਵਾਂਗੇ। ਅੱਜ ਆਪਣਾ ਤੀਜਾ ਨਾਮ ਬਣਿਆ ਜੀ, 22:56 ਦਾ ਟਾਈਮ। ਪਹਿਲੇ ਦੋ ਘੋੜਿਆਂ ਦਾ ਟਾਈਮ ਸੇਮ ਸੀਗਾ, 22:19। ਤੇ ਆਪਾਂ ਹੁਣ Rocket ਚੜ੍ਹਾ ਲਿਆ ਟ੍ਰੇਲਰ ਦੇ ਵਿੱਚ ਤੇ ਆਪਾਂ ਹੁਣ ਲੈ ਕੇ ਚੱਲੇ ਹਾਂ ਘਰ ਨੂੰ। ਤੇ ਬਾਕੀ ਤੁਹਾਨੂੰ ਮਿਲਦੇ ਆ ਅਗਲੀ ਖੇਡ।